26 ਸਤ 2025 ਨੂੰ ਸ਼ਾਮ 10:10 ਵਜੇ ਤਿੰਨ ਬੰਦੇ ਇੱਕ ਐਕਟਿਵਾ ਤੇ ਆਏ ਜਿਨ੍ਹਾਂ ਨੇ ਮੋਟਾ ਕਿਓਏ ਸੀ ਉਹਨਾਂ ਨੇ ਆਰਪੀ ਵਾਈਨ ਪੁਤਲੀਗੜ ਚੌਂਕ ਵਿਖੇ ਠੇਕਾ ਹੈਗਾ ਆਰਪੀ ਵਾਈਨਸ ਦਾ ਉਥੇ ਫਾਇਰਿੰਗ ਕੀਤੀ ਤੇ 16-17 ਹਜ਼ਾਰ ਰੁਪਏ ਲੁੱਟ ਕੇ ਲੈ ਗਏ ਸੀ ਉਹਨੂੰ ਮੱਧ ਨਜ਼ਰ ਰੱਖਦੇ ਹੋਏ ਮਾਨਯੋਗ ਸੀਪੀ ਸਾਹਿਬ ਨੇ ਸਦਾ ਗੁਰਪ੍ਰੀਤ ਸਿੰਪੂਲਾ ਸਾਹਿਬ ਉਹਨਾਂ ਨੇ ਟੀਮਸ ਗਠਿਤ ਕੀਤੀਆਂ ਜਿਦੇ एसएचओ कंटीन्मेंट मोहजी एसीपी वेस्ट श्री शिवदर्शन जी ਤੇ ਨਾਲ ਇਹਨਾਂ ਦੀ ਟੀਮ ਨਾਲ ਇੰਚਾਰਜ ਸੀ ਹੈ ਜੀ 3 ਇਹਨਾਂ ਨੇ ਟੀਮਸ ਬਣਾਈਆਂ ਤੇ ਇਹਦੇ ਉੱਪਰ ਵਰਕ ਅਪਾਨ ਕਰਨਾ ਸ਼ੁਰੂ ਕੀਤਾ ਤੇ 10 ਤਰੀਕ ਨੂੰ 38 2025 ਨੂੰ ਅਸੀਂ ਜਿਹੜਾ ਇੱਕ ਅਕਿਊਜ਼ ਦਾ ਵਿਸ਼ਨੂੰ ਉਹਨੂੰ ਰੈਸਟ ਕਰ ਲਿਆ ਉਹਦੀ ਉਮਰ ਤਕਰੀਬਨ 29 ਸਾਲ ਹੈ ਉਸ ਤੋਂ ਬਾਅਦ ਅਸੀਂ 6/8/2025 ਨੂੰ ਰਿਤਿਕ ਕੁਮਾਰ ਤੇ 파ਰਤ चौहान ਰਿਤਿਕ ਲਾਇਸਕਾਲਾ ਅਰੈਸ ਕੀਤੇ ਇਹਨਾਂ ਦੀ ਉਮਰ ਤਕਰੀਬਨ 25 ਤੇ 21 ਸਾਲ ਹੈਗੀ ਹੈ ਜੀ ਤੇ ਇਹਨਾਂ ਤੋਂ ਸਾਨੂੰ ਪਤਾ ਚੱਲਿਆ ਕਿ ਇਹਨਾਂ ਨੇ ਜਿਹੜੀ ਵਾਰਦਾਤ ਕੀਤੀ ਸੀ ਉਹ ਤਾਂ ਸਹੀ ਸੀਗੀ ਇਸ ਤੋਂ ਇਲਾਵਾ ਵੀ ਇਹਨਾਂ ਨੇ ਆਪਣੇ ਹੋਰ ਸਾਥੀਆਂ ਨਾਲ ਮਿਲ ਕੇ ਵਕ ਵਕ ਅੰਮ੍ਰਿਤਸਰ ਕਮਿਸ਼ਨਰੇਟ ਦੇ ਏਰੀਆ ਦੇ ਵਿੱਚ ਇੱਕ ਗੇਟ ਕੀਮਾ ਆਪਣਾ ਸਿਵਲ ਲਾਈਨ ਮਕਬੂਲਪੁਰਾ ਤੇ ਆਪਣਾ ਰਣਜੀਤ ਐਬੀ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਇਹਨਾਂ ਨੇ 스내ਚਿੰਗਸ ਦੀ ਵਾਰਦਾਤਾ ਵੀ ਕੀਤੀਆਂ ਤੇ ਹੋਰ ਵੀ ਐਨਡੀਪੀਐਸ ਤੇ ਵੀ ਇਹਨਾਂ ਤੇ ਪਰਚੇ ਹੈਗੇ ਆ ਤੇ ਇਹਨਾਂ ਨੂੰ ਰੈਸਟ ਕਰਕੇ ਅਸੀਂ ਇੱਕ ਪਿਸਟਲ ਬੱਤੀਬੋਰ ਰਿਕਵਰ ਕੀਤੀ ਤੇ ਉਹਦੇ ਨਾਲ ਮੈਗਜ਼ੀਨ ਤੇ ਉਹਦੇ ਨਾਲ ਕੈਟਰੀਜਸ ਤੇ ਉਸ ਤੋਂ ਇਲਾਵਾ ਇੱਕ ਹੋਂਡਾ ਹੋਂਡਾ ਐਕਟਵਾ ਸਕੂਟੀ ਵੀ ਰਿਕਵਰ ਕੀਤੀ ਹੈ ਇਸ ਤੋਂ ਇਲਾਵਾ 1000 ਰੁਪਿਆ ਕੈਸ਼ ਤੇ ਇੱਕ ਐਪਲ ਦਾ ਆਈਫੋਨ ਵੀ ਰਿਕਵਰ ਕੀਤਾ ਜੀ